ਸਤਿ ਸ਼੍ਰੀ ਅਕਾਲ, S M Z News ਦੇਖਦੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਇਸ ਟਾਈਮ ਅਸੀਂ ਲੁਧਿਆਣਾ ਦੇ PAU ਦੇ ਬਾਹਰ ਖੜੇ ਹੋਏ ਹਾਂ, ਜਿੱਥੇ ਕੱਲ ਨੂੰ ਇਕੱਤੀ ਦਸੰਬਰ ਨੂੰ ਦਿਲਜੀਤ ਦਾ ਆਖਰੀ ਕਨਸਰਟ ਹੋਣਾ, ਜਿਹੜਾ ਦਿਲ ਨੂੰ ਉਹਨਾਂ ਨੇ ਟੂਰ ਜਿਹੜਾ ਉਹਨਾਂ ਦਾ ਸ਼ੁਰੂ ਕੀਤਾ ਸੀ, ਪੂਰੇ ਵਿਸ਼ਵ ਦੇ ਵਿੱਚ ਉਹਨਾਂ ਨੇ ਕਨਸਰਟਸ ਕੀਤੇ ਤੇ ਆਪਣਾ ਆਖਰੀ ਕਨਸਰਟ ਆਪਦੇ ਖੁਦ ਦੇ ਸ਼ਹਿਰ ਲੁਧਿਆਣਾ ਦੇ ਵਿੱਚ ਇੱਥੇ ਹੋਣ ਜਾ ਰਿਹਾ ਹੈ। ਵੀਆਈਪੀ ਐਂਟਰੀ ਹੈਗੀ ਹੈ, ਗੋਲਡਨ ਜ਼ੋਨ ਐਂਟਰੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਵੇ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਬਾਹਰ ਬੋਰਡ ਲੱਗੇ ਹੋਏ ਨੇ, ਦਿਲਜੀਤ ਦੇ ਫੋਟੋ ਵਾਲੇ ਬੋਰਡ ਲੱਗੇ ਹੋਏ ਨੇ ਤੇ ਗੋਲਡਨ ਜ਼ੋਨ ਐਂਟਰੀ ਹੈ ਤੇ ਇੱਥੇ ਕੱਲ ਨੂੰ ਜਮਾਵੜਾ ਲੱਗਣਾ, ਬਹੁਤ ਵੱਡੀ ਭੀੜ ਇੱਥੇ ਹੋਣੀ ਹੈ, ਕਿਉਂਕਿ ਜਿੰਨੇ ਵੀ ਕ- ਦਿਲਜੀਤ ਦੇ ਕੰਸਰਟ ਹੋਏ ਨੇ ਉਹ ਹਾਊਸਫੁੱਲ ਹੋਏ ਨੇ, ਸੋਲਡ ਆਊਟ ਹੋਏ ਨੇ। ਕੋਈ ਵੀ ਸ਼ੋਅ ਅਜਿਹਾ ਨਹੀਂ ਹੋਇਆ ਜਿੱਥੇ ਆਡੀਅੰਸ ਨਾ ਪਹੁੰਚੀ ਹੋਵੇ। ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਆਡੀਅੰਸ ਪਹੁੰਚਦੀ ਹੈ ਤੇ ਮਨੋਰੰਜਨ ਕਰਦੀ ਹੈ ਤੇ ਦਿਲਜੀਤ ਦਾ ਵੱਖਰਾ ਅੰਦਾਜ਼, ਦਿਲਜੀਤ ਦੀ ਵੱਖਰੀ ਗੱਲਬਾਤ ਜਿਹੜੀ ਹੈਗੀ ਆ ਉਹ ਦਰਸ਼ਕਾਂ ਨੂੰ ਦੇਖਣ ਨੂੰ ਮਿਲਦੀ ਹੈ। ਤੇ ਤੁਹਾਨੂੰ ਅਸੀਂ ਯੂਨੀਵਰਸਿਟੀ ਦੇ ਅੰਦਰਲਾ ਮਾਹੌਲ ਵੀ ਦਿਖਾਵਾਂਗੇ, ਜਿੱਥੇ ਸਟੇਜ ਬਣੀ ਹੋਈ ਹੈ ਤੇ ਉਸ ਤੋਂ ਨਾਲ ਹੀ ਵੀ ਕਿਵੇਂ ਕੱਲ ਨੂੰ ਇੱਥੇ ਧਮਾਲਾਂ ਪੈਣੀਆਂ ਨੇ, ਕਿਉਂਕਿ ਦਿਲਜੀਤ ਦੁਸਾਂਝ ਦਾ ਆਖਰੀ ਕੰਸਰਟ ਇੱਥੇ ਹੋਣਾ। ਲੁਧਿਆਣਾ ਸ਼ਹਿਰ ਦੇ ਵਾਸੀ ਨੇ, ਲੁਧਿਆਣਾ ਸ਼ਹਿਰ ਵਿੱਚ ਛੋਟੇ ਹੁੰਦੇ ਰਹੇ ਨੇ। ਉਸ ਤੋਂ ਬਾਅਦ ਉਹਨਾਂ ਅ, ਦੱਸਦੇ ਨੇ ਕਿ ਮੈਂ ਦਿੱਲੀ ਆ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈਗਾ ਗਾ ਕਿ ਸ਼ੋਅ ਨੂੰ ਲੈ ਕੇ ਅਟਕਲਾਂ ਵੀ ਦਿਖਾਈ ਦਿੱਤੀਆਂ, ਕਈ ਕਈ ਵਾਰ ਇਹ ਵੀ ਖਬਰਾਂ ਫੈਲਾਈਆਂ ਗਈਆਂ ਕਿ ਦਿਲਜੀਤ ਦੁਸਾਂਝ ਦਾ ਜਿਹੜਾ ਸ਼ੋਅ ਆ, ਉਹ ਕੰਸਰਟ ਆ ਜਿਹੜਾ ਕੈਂਸਲ ਹੋ ਜਾਣਾ, ਪਰ ਸਾਰੀਆਂ ਅਟਕਲਾਂ ਪਾਰ ਕਰਦੇ ਹੋਏ ਦਿਲਜੀਤ ਦੁਸਾਂਝ ਦਾ ਜਿਹੜਾ ਸ਼ੋਅ ਹੈ ਉਹ ਕੱਲ੍ਹ ਨੂੰ ਇਕੱਤੀ ਤਰੀਕ ਨੂੰ ਸਾਢੇ ਅੱਠ ਵਜੇ ਇੱਥੇ ਹੋਣ ਜਾ ਰਿਹਾ ਹੈ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਅੰਦਰਲੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ। ਅਸੀਂ ਖੜੇ ਹੋਏ ਹਾਂ ਦਿਲਜੀਤ ਦੁਸਾਂਝ ਦੀ ਜਿਹੜਾ ਇੱਥੇ ਅੰਦਰ ਸ਼ੋਅ ਹੋਣਾ ਹੈ। ਤੁਸੀਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜ਼ੂਮ ਕਰਕੇ ਦਿਖਾਵੇ ਕਿ ਉਹ ਹੋਰਡਿੰਗਸ ਲੱਗੀਆਂ ਹੋਈਆਂ ਨੇ, ਹੋਰਡਿੰਗਸ ਦੇ ਅੰਦਰ ਜਾ ਕੇ ਐਂਟਰੀ ਹੈ, ਸਟੇਜ ਬਣੀ ਹੋਈ ਹੈ, ਸਟੇਜ ਦੇ ਨਾਲ ਜਿਹੜਾ ਫੈਨ ਪਿੱਟ ਹੈ ਉਹ ਬਣਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਟਿਕਟਾਂ ਦੇ ਰੇਟ ਨੇ ਉਸ ਤਰ੍ਹਾਂ ਦੇ ਵੀਆਈਪੀ ਟਿਕਟਸ ਜਿਹੜੀਆਂ ਹੈਗੀਆਂ ਨੇ ਉਸ ਤਰ੍ਹਾਂ ਦੇ ਨਾਲ ਦੀ ਨਾਲ ਬਣਾਏ ਗਏ ਨੇ ਕਿ ਜਿਸ ਹਿਸਾਬ ਦੀ ਤੁਹਾਡੀ ਟਿਕਟ ਹੈ ਉਸ ਹਿਸਾਬ ਦੀ ਤੁਹਾਡੀ ਸਿਟਿੰਗ ਹੈ ਜਾਂ ਸਟੈਂਡਿੰਗ ਹੈ, ਤੁਸੀਂ ਗੈਲਰੀ 'ਚ ਖੜ੍ਹ ਕੇ ਦੇਖੋਗੇ, ਉਸ ਤਰ੍ਹਾਂ ਸਾਰਾ ਪ੍ਰਬੰਧ ਕੀਤਾ ਗਿਆ। ਸੁਰੱਖਿਆ ਦੇ ਪੁਖਤਾ ਪ੍ਰਬੰਧ ਨੇ, ਸਿਕਿਉਰਿਟੀ ਬਰੀਚ ਨਾ ਹੋਵੇ ਇਸ ਕਾਰਨ ਅੰਦਰ ਜਾਣ ਦੀ ਜਿਹੜੀ ਪਰਮਿਸ਼ਨ ਆ ਨਹੀਂ ਦਿੱਤੀ ਜਾਂਦੀ ਹੈ ਤੇ ਬਾਹਰ ਤੋਂ ਖੜ੍ਹ ਕੇ ਅਸੀਂ ਕਵਰੇਜ ਕਰ ਰਹੇ ਹਾਂਗੇ। ਕੱਲ੍ਹ ਨੂੰ ਇੱਥੇ ਜਿਹੜਾ ਲਾਈਵ ਸ਼ੋਅ ਹੋਣਾਗਾ ਉਹ ਦਿਲਜੀਤ ਦੁਸਾਂਝ ਦਾ, ਤੁਹਾਨੂੰ ਮੈਂ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਦਿਲਜੀਤ ਦੁਸਾਂਝ ਦੇ ਜਿੰਨੇ ਵੀ ਕੰਸਰਟ ਹੁੰਦੇ ਨੇ ਉਹ ਸਾਰੇ ਸੋਲਡ ਆਊਟ ਹੁੰਦੇ ਨੇ, ਉਹਨਾਂ ਦੇ ਵਿੱਚ ਆਡੀਅੰਸ ਪੂਰੀ ਭਰ ਭਰ ਕੇ ਆਉਂਦੀ ਹੈ। ਇੱਥੋਂ ਤੱਕ ਵੀ ਦੇਖਿਆ ਗਿਆ ਕਿ ਦਿੱਲੀ ਦੀ ਆਡੀਅੰਸ ਨੂੰ ਜਿਹਨੂੰ ਕਿਤੇ ਟ- ਦਿੱਲੀ ਟਿਕਟ ਨਹੀਂ ਮਿਲੀ ਉਹ ਲੁਧਿਆਣੇ ਆਉਂਦੇ ਨੇ, ਕਈ ਹੋਰ ਜ- ਜਗ੍ਹਾਵਾਂ ਤੋਂ ਵੀ ਜਿਹੜੇ ਉਹ ਆ ਰਹੇ ਨੇ ਤੇ ਲਗਾਤਾਰ ਇੱਥੇ ਆ ਕੇ ਆਪਦਾ ਮਨੋਰੰਜਨ ਕਰਦੇ ਨੇ। ਮਨੋਰੰਜਨ ਦੇ ਵਿੱਚ ਵੀ ਦਿਲਜੀਤ ਦੁਸਾਂਝ ਕੋਈ ਘਾਟ ਨਹੀਂ ਛੱਡਦੇ। ਹਰ ਇੱਕ ਤਕ ਤਕਵਾ ਜਿਹੜਾ ਹੋਵੇ, ਚਾਹੇ ਉਹ ਕੋਈ ਵੀ ਤਰ੍ਹਾਂ ਦੀ ਚੀਜ਼ ਹੋਵੇ, ਉਹ ਹਰ ਦਾ ਦਾ ਧਿਆਨ ਰੱਖਦੇ ਹੋਏ ਆਪਣੇ ਜਿਹੜੇ ਸ਼ੋਅ ਨੇ ਉਹ ਰੱਖਦੇ ਨੇ। ਕੋਈ ਗੁਰੂਆਂ ਨੂੰ ਸ਼ਰਧਾਂਜਲੀ ਦੇਣੀ ਹੈ ਜਾਂ ਕਿਸੇ ਅ, ਕਹਿ ਲਈ ਡਾਕਟਰ ਮਨਮੋਹਨ ਸਿੰਘ ਦੀ ਗੱਲ, ਪਿਛਲੇ ਦਿਨੀ ਅ, ਉਹਨਾਂ ਦਾ ਦੇਹਾਂਤ ਹੋਇਆ ਸੀ। ਡਾਕਟਰ ਮਨਮੋਹਨ ਸਿੰਘ ਨੂੰ, ਜਿਹੜੇ ਪ੍ਰਾਈਮ ਮਿਨਿਸਟਰ ਰਹੇ ਨੇ ਇੰਡੀਆ ਦੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਸੀ। ਅ, ਸ੍ਰੀ ਗੁਰੂ ਤੇਗ ਬਹਾਦਰ ਨੂੰ ਸ਼ਰਧਾਂਜਲੀ ਦਿੱਤੀ ਸੀ। ਅ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹਾਦ- ਅ, ਸ਼- ਸ਼ਹੀਦੀ ਦਿਨਾਂ ਦੇ ਵਿੱਚ ਉਹ ਨਤਮਸਤਕ ਹੋ ਕੇ ਆਏ ਸੀ ਫਤਿਹਗੜ੍ਹ ਸਾਹਿਬ। ਤੇ ਨਾਲ ਦੀ ਨਾਲ ਹਰ ਚੀਜ਼ ਦਾ ਉਹ ਧਿਆਨ ਰੱਖਦੇ ਨੇ ਕਿ ਕਿਸੇ ਦੀ ਧਾਰਮਿਕ ਭਾਵਨਾ ਨਾਲ ਨੂੰ ਠੇਸ ਨਾ ਪਹੁੰਚੇ। ਇਸ ਲਈ ਦਿਲਜੀਤ ਦੁਸਾਂਝ ਸਭ ਦੇ ਫੇਵਰਟ ਨੇ ਤੇ ਉਹ ਕਹਿ ਲਈਏ ਕਿ ਗਲੋਬਲ ਸਟਾਰ ਬਣ ਚੁੱਕੇ ਨੇ ਦਿਲਜੀਤ ਦੁਸਾਂਝ। ਜਿੰਨੇ ਉਚਾਈਆਂ ਸੀਗੀਆਂ ਉਹਨਾਂ ਨੂੰ ਛੂਹ ਲਿਆ ਤੇ ਦਿਲਜੀਤ ਦੁਸਾਂਝ ਇੱਕ ਬ੍ਰਾਂਡ ਬਣ ਚੁੱਕੇ ਨੇ ਪੰਜਾਬੀ ਇੰਡਸਟਰੀ ਦਾ। ਉਹ ਵੱਡਾ ਨਾਂ ਅ, ਕਹਿ ਲਈਏ ਕਿ ਉਹ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਉਹਨਾਂ ਨੂੰ ਦੇਖਿਆ ਜਾਂਦਾ ਹੈ। ਤੇ ਇੱਕ ਗੱਲ ਇਹ ਵੀ ਨੋਟ ਕੀਤੀ ਗਈ ਹੈ ਕਿ ਦਿਲਜੀਤ ਦੁਸਾਂਝ ਦੇ ਸ਼ੋਅ ਦੇ ਵਿੱਚ ਅ, ਬਾਲੀਵੁੱਡ ਦੀਆਂ ਐਕਟਰ ਹੀਰੋਇਨਸ ਨੇ ਉਹ ਪਹੁੰਚਦੀਆਂ ਨੇ, ਸਰਪ੍ਰਾਈਜ਼ ਕਰਦੀਆਂ ਨੇ ਆ ਕੇ। ਹਾਲੀਵੁੱਡ ਤੱਕ ਐਡ ਸ਼ੀਰਨ ਵੀ ਉਹਨਾਂ ਦੇ ਨਾਲ ਕੋਲੈਬ ਕਰ ਚੁੱਕੇ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂਗੇ। ਕੈਮਰਾਮੈਨ ਗੁਰਮੀਤ ਸਿੰਘ ਦੇ ਨਾਲ ਕੁਲਵੰਤ ਸਿੰਘ ਸਨੌੜ ਵੀ, ਲੁਧਿਆਣਾ।